ਸ਼ਾਰਟ ਸਰਕਟ ਦੇ ਕਾਰਨ ਕਈ ਵਾਰ ਵੱਡੇ ਹਾਦਸੇ ਵਾਪਰ ਜਾਂਦੇ ਨੇ ਜਿੱਥੇ ਕਿ ਲੱਖਾਂ ਕਰੋੜਾਂ ਦਾ ਨੁਕਸਾਨ ਹੋ ਜਾਂਦਾ ਹੈ। ਉੱਥੇ ਸ਼ਾਰਟ ਸਰਕਟ ਦੇ ਕਾਰਨ ਅਗ ਲੱਗਦੀ ਹੈ ਪਰ ਇਹ ਅੱਗ ਕਿਸੇ ਫੈਕਟਰੀ ਜਾਂ ਘਰ ਨੂੰ ਨਹੀਂ ਬਲਕਿ ਇਕੱਠੀ ਕੀਤੀ ਪਰਾਲੀ ਦੇ ਕਟਿਆਂ ਨੂੰ ਲੱਗ ਜਾਂਦੀ ਹੈ। ਉਸ ਤੋਂ ਬਾਅਦ ਕੀ 1.5 ਕਰੋੜ ਰੁਪਏ ਦਾ ਨੁਕਸਾਨ ਹੋ ਜਾਂਦਾ ਹੈ। ਦੱਸਦੀ ਕਿ ਮਾਮਲਾ ਅਮ੍ਰਿਤਸਰ ਦੇ ਪਿੰਡ ਸੋਈਆਂ ਕਲਾਂ ਦਾ ਹੈ ਜਿੱਥੋਂ ਦੇ ਪਿੰਡ ਦੇ ਕਿਸਾਨ ਗੁਰਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਉਹ ਆਪਣੀ ਫਸਲ ਦੀ ਪਰਾਲੀ ਨੂੰ ਇਕੱਠਾ ਕਰਕੇ ਰੱਖਿਆ ਸੀ ਸ਼ੋਰਟ ਸਰਕਟ ਕਾਰਨ ਉਸ ਦੀ ਇਹ ਜੋ ਪਰਾਲੀ ਸੀ ਉਹ ਅੱਗ ਦੀ ਚਪੇੜ ਚਾਗੀ ਤੇ ਕੁਝ ਹੀ ਮਿੰਟਾਂ ਦੇ ਵਿੱਚ ਸਾਰੀ ਪਰਾਲੀ ਅੱਗ ਦੀ ਲਪੇਟ ਚਲੀ ਜਾਂਦੀ ਹੈ ਗੁਰਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਉਸ ਦੀ ਸਾਰੀ ਮਿਹਨਤ ਰਾਖ ਬਣ ਗਈ ਉਹ ਕਈ ਦਿਨਾਂ ਤੋਂ ਮਸ਼ੀਨਰੀ ਦੀ ਮਦਦ ਨਾਲ ਪਰਾਲੀ ਇਕੱਠੀ ਕਰ ਰਿਹਾ ਸੀ ਜਿਸ ਦੀ ਕੀਮਤ ਤਕਰੀਬਨ 6000 ਰੁਪਏ ਪ੍ਰਤੀ ਟਨ ਸੀ ਅੱਗ ਦੇ ਕਾਰਨ ਉਸ ਦੀ ਸਾਰੀ ਉਮੀਦ ਤੇ ਮਿਹਨਤ ਬਰਬਾਦ ਹੋ ਗਈ। ਕਿਸਾਨ ਦਾ ਕਹਿਣਾ ਹੈ ਕਿ ਅੱਗ ਸ਼ਾਰਟ ਸਰਕਟ ਕਰਕੇ ਲੱਗੀ ਸੀ। ਇਸ ਨਾਲ ਉਸ ਦਾ ਕਰੀਬ 1.5 ਕਰੋੜ ਰੁਪਏ ਦਾ ਨੁਕਸਾਨ ਹੋ ਗਿਆ ਹੈ। ਦੂਜੇ ਪਾਸੇ ਖੇਤੀਬਾੜੀ ਅਧਿਕਾਰੀ ਗੁਰਿੰਦਰ ਸਿੰਘ ਮੌਕੇ ਤੇ ਪਹੁੰਚਦੇ ਨੇ ਖਲਾਤਾਂ ਦਾ ਜਾਇਜ਼ਾ ਲਿਆ ਗਿਆ ਤੇ ਗੁਰਪ੍ਰੀਤ ਸਿੰਘ ਨੇ ਸਾਰੀ ਪ੍ਰਾਲੀ ਬੜੀ ਮਿਹਨਤ ਨਾਲ ਇਕੱਠੀ ਕੀਤੀ ਸੀ ਪਰ ਅਚਾਨਕ ਅੱਗ ਲੱਗ ਕੇ ਦੇ ਕਨੂ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਇਸ ਤੇ ਖੇਤੀਬਾੜੀ ਅਧਿਕਾਰਤਾ ਕਹਿਣਾ ਹੈ ਕਿ ਮਾਮਲੇ ਨੂੰ ਵਿਪਾਕ ਰਾਹੀਂ ਸਰਕਾਰ ਨੂੰ ਲਿਖ ਕੇ ਭੇਜਿਆ ਜਾਵੇਗਾ ਅਤੇ ਕਿਸਾਨ ਨੂੰ ਮੁਆਵਜ਼ਾ ਮਿਲਣ ਦੀ ਪੂਰੀ ਕੋਸ਼ਿਸ਼ ਵੀ ਕੀਤੀ ਜਾਵੇ ਕਿ ਤਾਂ ਜੋ ਕਿਸਾਨ ਦੇ ਨੁਕਸਾਨ ਦੀ ਪਰਪਾਈ ਹੋ ਸਕੇ ਜੀ ਸਰ ਅੱਜ ਕੀ ਮਸਲਾ ਹੋਇਆ ਜੀ ਅੱਜ ਜੀ ਸਾਨੂੰ ਵੀ ਮੈਂ 1.5 ਵਜੇ ਸਾਡੇ ਕਲਸਟਰਮ ਚਾ ਦਵਿੰਦਰ ਸਿੰਘ ਦਾ ਨੋਡਲ ਅਸਰ ਦਾ ਫੋਨ ਆਇਆ ਕਿ ਸਰਦਾਰ ਗੁਰਪ੍ਰੀਤ ਸਿੰਘ ਸੋਈਆਂ ਕਲੰਦੇ ਜਿਹੜੇ ਕਿਸਾਨ ਆ ਉਹ ਬਹੁਤ ਵਧੀਆ ਕੰਮ ਕਰ ਰਹੇ ਸੀ ਆ ਆਪਣੇ ਆਪ ਕਰੀ ਕਰਨ ਲ ਆਪਣੇ ਮਚੀਟਾ ਵਾਲੇ ਕਦੇ ਪ੍ਰਾਲੀ ਇਹਨਾਂ ਬਹੁਤ ਇਕੱਠੀ ਕਰਕੇ ਇਸੇ ਲਗਭਗ ਜੋ ਪਤਾ ਲੱਗਾ ਵੇਖਣ ਤੇ ਵੀ ਸਮਤ 6 ਤੋਂ 7000 ਮੀਟ੍ਰਿਕ ਟਨ ਪ੍ਰਾਲੀ ਸੀ ਜੋ ਕਿ ਸ਼ਾਰਟ ਸਰਕਟ ਕਰਕੇ ਜਦ ਪਤਾ ਲੱਗਾ ਵੀ ਸੜ ਗਈ ਹੈ ਮੌਕੇ ਤੇ ਆਣ ਕੇ ਸਾਡੇ ਮੋਖੇਤੀ ਬੜੀ ਅਫਸਰ ਡਾਕਟਰ ਕੋ ਸਾਫ ਸਿੰਘ ਜੀ ਮੌਕੇ ਤੇ ਪਹੁੰਚੇ ਔਰ ਸਾਡਾ ਐਗਰੀਕਲਚਰ ਸਟਾਫ ਸਾਰਾ ਆ ਕੇ ਵੇਖਿਆ ਤੇ ਮੁੜ ਕੇ ਹੀ ਐਸਜੀਪਨ ਸਾਹਿਬ ਨੂੰ ਫੋਨ ਕੀਤਾ ਤੇ ਉਹਨਾਂ ਨੇ ਮੁੜ ਕੇ ਫਾਇਰ ਬ੍ਰਿਗੇਡ ਭੇਜੇ ਤੇ ਹੁਣ ਤਕਰੀਬਨ ਦੇਖਿਆ ਤੁਸੀਂ ਦੇਖ ਰਹੇ ਸਾਰਾ ਤਕਰੀਬਨ ਇਹਨਾਂ ਦਾ ਸਾਰੇ ਪਰਾਲੀ ਜਿੰਨੀ ਇਹਨਾਂ ਦੀ ਮਿਹਨਤ ਕੀਤੀ ਸਾਰੀ ਖਰਾਬ ਹੋ ਗਈ ਤੇ ਇਹਨਾਂ ਨੇ ਮਤਲਬ ਮਹਿਕਮੇ ਤੋਂ 5 ਬੇਲ ਸਬਸਿਡੀ ਤੇ ਲਈ ਸੀ ਔਰ ਉਹਦੇ ਨਾਲ ਇਹਨਾਂ ਦਾ ਕਾਫੀ ਵੇਖੋ ਇਨਵੈਸਟਮੈਂਟ ਹੋਈ ਆ ਮੈਂ ਸਮਝਦਾ ਵੀ ਲਗਭਗ ਇਹਨਾਂ ਦਾ ਕੋਈ 1.5 ਕਰੋੜ ਰੁਪਏ ਦਾ ਨੁਕਸਾਨ ਹੋਇਆ ਹੈ ਤੇ ਸਰਕਾਰ ਵੱਲੋਂ ਕੋਈ ਮੁਆਵਜ਼ੇ ਦਾ ਪ੍ਰਬੰਧਨ ਹੈ ਜੀ ਸਰਕਾਰ ਵੱਲੋਂ ਜੀ ਆਪਣੇ ਮਾਹਰ ਜੀ ਚੀਜ਼ ਸਾਰਾ ਹੈ ਰਿਪੋਰਟ ਲਿਖ ਕੇ ਭੇਜਾਂਗੇ ਫਿਰ ਜੋ ਉਤੋਂ ਜੋ ਗਾਈਡਲਾਈਨ ਦੇ ਅਨਸਾਰ ਜੋ ਕੁਝ ਸਰਕਾਰ ਵੱਲੋਂ ਅਪਰਾਲਾ ਕੀਤਾ ਜਾਏਗਾ ਉਹ ਜ਼ਰੂਰ ਕਿਸਾਨ ਦੀ ਮਦਦ ਕੀਤੀ ਜਾਵੇਗੀ ਔਰ ਅਸੀਂ ਅਪੀਲ ਵੀ ਕਰਾਂਗੇ ਵੀ ਇਹਨਾਂ ਦੀ ਇਸ ਦੁੱਖ ਦੀ ਘੜੀ ਵਿੱਚ ਜ਼ਰੂਰ ਇਹਨਾਂ ਦੀ ਬਾਹ ਫੜਨੀ ਚਾਹੀਦੀ ਕਿਉਂਕਿ ਬਹੁਤ ਵੱਡਾ ਨੁਕਸਾਨ ਹੋਇਆ ਹੈ ਠੀਕ ਹੈ ਜੀ ਤੁਹਾਨੂੰ ਹਾਨੀ ਹਾਨੀ ਘਰਪ੍ਰੇਟੀ ਅੱਜ ਕੀ ਹੋਇਆ ਹੈ ਨਾ ਨਹੀਂ ਘਰ ਨਹੀਂ ਸਹੀ ਪਿੰਡ ਪਿੰਡਾਂ ਦਾ ਫੇਰ ਮੀਠਾ ਜਿਹੜਾ ਹੁਣ ਕਰਦਾ ਅੱਜ ਮੇਰੇ ਡੈਂਪਰ ਨੂੰ ਇਹਨਾਂ ਅੱਗ ਲੱਗੀ ਆ ਕਾਫੀ ਯਾਦਗੀ ਮਨਸਤਾਨ ਸਾਰਾ ਯਾਰ 3 ਕਰੋੜ ਦਾ ਨੁਕਸਾਨ ਹੋ ਗਿਆ ਮੇਰਾ ਨਹੀਂ ਇਹ ਵਜਾ ਕੀ ਹੋਈ ਗਿਆ ਵਜਾ ਬਿਜਲੀ ਦੇ ਤਾਰਾਂ ਲੱਗਦੀਆਂ ਲੱਗੋ ਜਦੋਂ ਉੱਠੇ ਆ ਪਾਕਸੇ ਤਾਕਾ ਮਾਰ ਗਈਆਂ ਉਹਦੇ ਕਰਨ ਲੱਗੀ ਤੇ ਫਰ ਪ੍ਰਕਿਰਤ ਆਈ ਜਾਂ ਸਮੇਸਾਰ 3-4 ਮੀਟਰ 2 ਘੰਟੇ ਬਾਅਦ ਆਈਏ ਫਿਰ ਕਿੱਦਾਂ ਕਾਬੂ ਪਾਇਆ ਤੇ ਜਿੰਨਾ ਵੀ ਥੋੜਾ ਬੋੜਾ ਪਾਇਆ ਤੁਸੀਂ ਆਪਣੇ ਜਿਹੜਾ ਪਰੇ ਵਾਲੇ ਪੰਪੀ ਕੋਰ ਉਹਨਾਂ ਨਾਲ ਕੋਈ ਟੈਂਕਰ ਪਾਣੀ ਦਾ ਆਪਣੇ ਕੋਲ ਇੱਥੇ ਹੈਗੇ ਸੀ ਉਹਨਾਂ ਨਾਲ ਹਿੱਸਾ ਭਰ ਨਹੀਂ ਪੁੱਤਰ ਆਇਆ ਆ ਕੇ ਜਾਦੀ ਹੁਣ ਕੀ ਡਿਮਾਂਡ ਕਰਦੇ ਹੋ ਸਹੀ ਡਿਮਾਂਡ ਕਰਦੇ ਜਿਹੜਾ ਸਾਡਾ ਮਤਲਬ ਨਿਤਾਣ ਹੋਇਆ ਉਹਦਾ ਕੀਤਾ ਜੀ ਪ੍ਰੋਵਾਈਡ ਕੀਤੀ ਜਾਵੇ ਜੀ ਨੁਕਸਾਨ ਹੋ ਗਿਆ ਜੀ ਇਹਦਾ ਲੱਖਾਂ ਦਾ ਸਿਆਤਾ ਗਰੀ ਮਾਰ ਇਹਦਾ ਨਾ ਹੋ ਗਿਆ ਜੀ ਬਹੁਤ ਜਿਆਦਾ ਇਹਦਾ ਧੱਕਾ ਆ ਬਿਚਾਰੇ ਨਾਲ ਇਹਨੂੰ ਪ੍ਰਸ਼ਾਸਨ ਡੀਸੀ ਸਾਹਿਬ ਨੂੰ ਚਾਹੀਦਾ ਵੀ ਇਹਨਾਂ ਵਿਚਾਰੇ ਦਾ ਜੋ ਵੀ ਮਾਲੀ ਮਤਿਆ ਇਹਦੀ ਪੂਰੀ ਤੋਂ ਪੂਰੀ ਹੈਲਪ ਕੀਤੀ ਜਾਵੇ ਤੇ ਇਹਨੂੰ ਜੋ ਇਹਦਾ ਡੇਢ ਕਰੋੜ ਦਾ 2 ਕਰੋੜ ਦਾ ਉੱਪਰ ਦਾ ਜੀ ਇਹਦਾ ਨੁਕਸਾਨ ਹੋ ਗਿਆ ਵਿਚਾਰੇ ਦਾ ਰਾਤ ਦਿਨ ਗਰੀਬ ਨੇ ਮਿਹਨਤ ਕਰਕੇ ਵੇਖੋ ਜੀ ਪਰਾਲੀ ਸਾਰੇ ਗੱਠਾ ਸਾਰੇ ਬੈਲਟ ਇਹਦੇ ਸਾਬੀ ਕਿਸ ਨੇ ਇੱਥੇ ਆਪਣੇ ਹਲਕੇ ਦੇ ਵਿੱਚ ਮਜੀਠੇ ਇਲਾਕੇ 'ਚ ਕਿਸ ਨੇ ਅੱਗ ਨਹੀਂ ਲਾਈ ਇਸ ਲਈ ਇਹਦੀ ਵਜ੍ਹਾ ਨਾਲ ਆਗਰੀ ਲੱਗੀ ਕਿ ਇਹ ਮੁੰਡਾ ਰਾਤ ਦਿਨ ਮਿਹਨਤ ਕਰਕੇ 2 ਕਰੋੜ ਦੇ ਮਾਲ ਦਾ ਅੱਜ ਇਹਦਾ ਨੁਕਸਾਨ ਹੋ ਗਿਆ ਜੀ ਤੇ ਲੱਕ ਪੱਕ ਇਹਨੇ 5000 ਏਕੜ ਰਕਬਾ ਇਸ ਕੱਲੇ ਮੁੰਡੇ ਨੇ ਪੰਜਾਂ ਛਾ ਬਿਲਰਾਂ ਦਾ ਨਾਲ ਟਰੈਕਟਰਾਂ ਟਰਾਲੀਆਂ 5 6 10 ਤੇ ਰੋਜ਼ ਦਾ 1.5 1.5 ਲੱਖ ਦਾ ਇਹਦਾ ਡੀਜ਼ਲ ਦਾ ਹੀ ਖਰਚਾ ਪਹੁੰਚਣ ਰਿਹਾ ਸੀ ਡੀਜ਼ਲ ਲਈ ਇੰਨਾ ਵੀ ਇਹਦਾ ਵਿਚਾਰੇ ਦਾ ਰੋਜ਼ ਦਾ 1.5 ਲੱਖ ਤੇ 24000 ਰੁਪਏ ਲੇਬਰ ਦਾ ਖਰਚਾ ਦਾ ਰੋਜ਼ ਦਾ ਚੜਦਾ ਹੀ ਜਿਹੜੀ ਭੜਾਈ ਇਹ ਕਰਦਾ ਹੈ ਵਿਚਾਰਾ ਤੇ ਦੇਖੋ ਜੀ ਇਹਦਾ ਕਿੰਨਾ ਤਕਾ ਹੋ ਗਿਆ ਗਰੀਬ ਨਾਲ ਚਿੱਟੇ ਨੂੰ ਦੇਖੋ ਨਾ ਖਰਚਾ ਰੋਜ਼ ਦਾ ਗਰੀਬ ਨਾਲ ਇੰਨਾ ਤਕਾ ਹੋ ਗਿਆ ਦੱਸੋ ਜੀ ਇਹ ਵਿਚਾਰਾ ਕਿੱਥੇ ਜਾਊਗਾ ਇਹ ਪ੍ਰਸ਼ਾਸਨ ਆਇਆ ਪ੍ਰਸ਼ਾਸਨ ਨਹੀਂ ਗੁੰਗਰੂਆਂ ਤੇ ਮਿੱਟੀ ਝਾੜਨ ਵਾਲੀ ਗੱਲ ਕਰਨ ਧਿਆ ਆ ਜਾਂ ਤੇ ਇਹਨੂੰ ਵਿਚਾਰੇ ਨੂੰ ਕੋਈ ਡੀਸੀ ਸਾਹਿਬ ਇੱਥੇ ਮੌਕੇ ਤੇ ਆਉਂਦੇ ਆਣ ਕੇ ਵੇਂਦੇ ਕੀ ਆ ਭਗਵੰਤ ਸਾਹਿਬ ਸਾਹ ਕਹਿੰਦੇ ਨੇ ਜੀ ਆ ਜੀ ਅਪਰਾਲੀ ਨੂੰ ਜਿਹਦੇ ਸਾਹਬ ਤੇ ਪ੍ਰਾਲੀ ਨੂੰ ਕਿਤਰਾ ਸੰਭੀ ਆ ਜੀ ਪ੍ਰਾਲੀ ਤੇ ਹੁਣ ਨਹੀਂ ਇਹਨਾਂ ਦੇ ਸਰਦ ਲਟਾਂ ਕੰਮ ਕਰਦੀਆਂ ਇਹ ਵਿਭਾਗ ਕਿੱਥੇ ਗਿਆ ਜੀ ਵਿਭਾਗ ਖਾਮੀਟ ਕੇ ਸੁੱਤਾ ਡੇਢ ਘੰਟੇ ਬਾਅਦ ਫਾਈਰ ਬ੍ਰਿਗੇਡ ਆਈ ਆ ਇੱਥੇ ਘੱਟੋ ਘੱਟ 6 ਫਾਈਰ ਬ੍ਰਿਗੇਡ ਹੁੰਦੀਆਂ ਟੀਰਕ ਦੇ ਮਾਹ ਕਾਬੂ ਪੈਣਾ ਇਹ ਉਹ ਲਾ ਕੇ ਪਿੱਛੇ ਕੋਠੀ ਵੇਖ ਲੋ ਜੀ ਉਹ ਕੋਠੀ ਦੇ ਛਿਖੇ ਟੁੱਟ ਗਿਆ ਜੀ ਉਹਨਾਂ ਦਾ ਵਿਚਾਰਾਂ ਦਾ ਸਾਰਾ ਨੁਕਸਾਨ ਹੋ ਗਿਆ ਜੀ ਇੰਨਾ ਇੰਨਾ ਗਰੀਬ ਮਾਰਨ ਨਾਲ ਇੰਨਾ ਇੰਨਾ ਨਾ ਧੱਕਾ ਆਇਆ ਵਿਚਾਰੇ ਨਾਲ ਵੀ ਇਹ ਕੀਤੀ ਕਰਾਈ ਸਾਰੀ ਇਹਦੀ ਮਿੱਟੀ ਜੀ ਮਿਲ ਗਈ ਜੀ ਜਿੰਨੀ ਇਹਨੇ ਵਿਚਾਰੇ ਨੇ ਮਿਹਨਤ ਕੀਤੀ ਹੈ ਇੱਕ ਗਰੀਬ ਲਾ ਗਈ ਹਾਂਜੀ ਪਾਜੀ ਅੱਜ ਕੀ ਮਸਲਾ ਹੋਇਆ ਏ ਇਹ ਸਰਦਾਰ ਸੁਰਜਨ ਸਿੰਘ ਦੇ ਘਰ ਦੇ ਜੀ ਸਰਕਟ ਹੋਣ ਦੇ ਕਾਰਨ ਇਕੱਠਾ ਕਿਹੜੀ ਕਿਹੜੀ ਜਗ੍ਹਾ ਆ ਇਹ ਸਰਦਾਰ ਸੁਰਜਨ ਸਿੰਘ ਦੀ ਜਗ੍ਹਾ ਜੀ ਨਹੀਂ ਪਿੰਡ ਕਿਹੜਾ ਆ ਪਿੰਡ ਤੰਗਲਾ ਕਾਰਨ ਕੀ ਹੋਇਆ ਇਹ ਜੀ ਸਰਕਟ ਹੋਣ ਦੇ ਕਾਰਨ ਅੱਛਾ ਤਾਂ ਕੀ ਨੁਕਸਾਨ ਕੀ ਹੋਇਆ ਹੁਣ ਤੱਕ ਨੁਕਸਾਨ ਕਾਫੀ ਹੋ ਗਿਆ ਸਰ ਤੇ 2.5 ਮਹੀਨੇ ਹੋ ਗਏ ਇਹਨਾਂ ਨੂੰ ਇਕੱਠਾ ਬੰਨਿਆ ਨੂੰ 7-8 ਟਰੈਕਟਰ ਇਹਨਾਂ ਦੇ ਚੱਲਦੇ ਸੀ ਨਾਲ ਲੇਬਰ 2.5 300 ਬੰਦਾ ਇਹਨਾਂ ਦੇ ਲੱਜਣ ਲੱਡਾਈ ਵਾਲਾ ਟਰੈਕਟਰ ਦੀ ਲੇਬਰ ਸਾਰਾ ਕੁਝ ਡੀਜ਼ਲ ਵੀ ਆਪਣੇ ਕੋਲ ਇਹਨਾਂ ਕੋਲ ਗਿਆ ਤੇ ਸਰਕਾਰ ਦਾ ਕੋਈ ਅਧਿਕਾਰੀ ਨਹੀਂ ਅਜੇ ਪਹੁੰਚਿਆ ਜਾਂ ਅਸੀਂ ਕਦੇ ਵੀ ਪ੍ਰਾਣੀ ਨੂੰ ਆ ਕੇ ਲਾਉਣੇ ਆ ਉਹ ਨੇਰੀ ਪ੍ਰਾਣੀ ਨੂੰ ਕਦੇ ਮਾਰੀ ਜੀ ਕਨਾਲ ਥਾਂ ਨੂੰ ਆ ਕੇ ਲਾਉਣੇ ਆ ਪੰਜ ਪੰਜ ਫਾਇਰ ਬਗੇਡਾਂ ਸੌਸਨੀਆਂ ਗੱਡੀਆਂ ਤੇ ਐਸਐਟਓ ਵੀ ਨਾਲ ਏਐਸਪੀ ਸਾਰੇ ਥਾਂ ਦੇ ਪਰਚੇ ਕੱਟਣ ਦੀ ਕੋਸ਼ਿਸ਼ ਕਰਦੇ ਅਜੇ ਤੱਕ ਕੋਈ ਅਧਿਕਾਰੀ ਨਹੀਂ ਪਹੁੰਚਿਆ ਜੋ ਕਿ ਕਾਫੀ ਨਖਾਣ ਹੋ ਚੁੱਕਾ ਹੈ ਇੱਕ ਫਾਇਰ ਬਗੇਡ ਆਈ ਆ ਉਹ ਦਾ 5000 ਲੀਟਰ ਪਾਣੀ ਨਿਕਲਿਆ ਸਾਰਾ ਉਹਨਾਂ ਆ ਜਿਸੇ ਡੇਰੇ ਤੋਂ ਭਰ ਕੇ ਦਿੱਤਾ ਹੋਇਆ ਪਾਣੀ ਇੱਕ ਘੰਟੇ ਬਾਅਦ ਪਾਣੀ ਭਰ ਕੇ ਫੇਰ ਆਏ ਨੇ ਤੇ ਡੇਢ ਘੰਟੇ ਬਾਅਦ ਕੀ ਆਏ ਸੀ ਕਾਫੀ ਨੁਕਸਾਨ ਹੋ ਚੁੱਕਾ ਮੈਂ ਸਰਕਾਰ ਨੂੰ ਇਹ ਅਪੀਲ ਕਰਦਾ ਵੀ ਇਹਨਾਂ ਦੇ ਵੱਧ ਵਧ ਸਹਾਇਤਾ ਕੀਤੀ ਜਾਵੇ ਜਿੱਥੇ ਵੀ ਪਿੰਡ ਦਾ ਸੰਯੋਗ ਹੋਊਗਾ ਪਿੰਡ ਸੰਯੋਗ ਦਊਗਾ ਸਾਰਾ ਜਿਹੜੇ ਵੀ ਨਗਰ ਕੀਰਤਨ ਦੇ ਵਿੱਚ ਜਿੰਨੇ ਮੇਰੇ ਵੀਰ ਸੱਜਣ ਗੁਰਪ੍ਰੀਤ ਦੇ ਵੀਰ ਨਾਲ ਹੀ ਜਿੰਨੇ ਵੀ ਆਏ ਸਾਰੇ ਨਗਰ ਕੀਰਤਨ ਦੇ ਵਿੱਚ ਟਰੈਕਟਰ ਵੀ ਲੱਗੇ ਸੀ ਪਾਣੀ ਸੁੱਟਣ ਨੂੰ ਉਹ ਵੀ ਆਏ ਵੀਰ ਕਾਫੀ ਹਵਾ ਦੇ ਕਾਰਨ ਅੱਗ ਦਾ ਨੁਕਸਾਨ ਹੋ ਗਿਆ ਲੱਗੇ ਮੇਰੇ ਵੀਰ ਦਾ ਘਰ ਵੀ ਆ ਉਹਨੂੰ ਕਾਫੀ ਨੁਕਸਾਨ ਟੇੜਾ ਫਾੜ ਗਿਆ ਜਿਵੇਂ ਸ਼ੀਸ਼ੇ ਟੁੱਟ ਗਏ ਆ ਤੇ ਕਾਫੀ ਨੁਕਸਾਨ ਹੋਇਆ ਅਜੇ ਤੱਕ ਕੋਈ ਅਧਿਕਾਰੀ ਪੁਲਿਸ ਦਾ ਨਹੀਂ ਪਹੁੰਚਿਆ ਕੋਈ ਵੀ ਨਹੀਂ ਪਹੁੰਚਿਆ ਅਜੇ ਤੱਕ ਕਿੰਨਾ ਦਾ ਘਰ ਆਏ ਜਿਹਦਾ ਨੁਕਸਾਨ ਹੋਇਆ ਹਾਂਜੀ ਕਪੂਰ ਸਿੰਘ ਕਪੂਰ ਸਿੰਘ ਕਪੂਰ ਸਿੰਘ ਦਾ ਘਰ ਜੀ ਇਹਦਾ ਨੁਕਸਾਨ ਅੰਦਰ ਕੀ ਹੋਇਆ ਹੋ ਸ਼ੀਸ਼ੇ ਟੁੱਟ ਗਏ ਜੀ ਕਾਫੀ ਹੋਰ ਕੋਈ ਕੰਦਾਂ ਨੂੰ ਸੇ ਪਹੁੰਚਿਆ ਜਿਹੜਾ ਇਹਨਾਂ ਦੀ ਫਰਿੱਜ ਦੇ ਵਿੱਚ ਪਾਣੀ ਉਹ ਵੀ ਗਰਮ ਹੋ ਗਿਆ ਜੀ ਵੇਖੋ ਕੰਦਾਂ ਨੂੰ ਇੰਨੀ ਧੂਆ ਭਰਿਆ ਪਿਆ ਸਾਰਾ ਪਰਿਵਾਰ ਵੇਖੋ ਆ ਵੇਖੋ ਮੇਰੇ ਵੀਰ ਵੀ ਕਿੰਨੇ ਸਾਰੇ ਦਰਸ਼ਕ ਦੇ ਵੇਖਣਦੇ ਆ ਵੇਖੋ ਕਿੰਨੀ ਦੁਖਦਾਈ ਘਟਨਾ ਆ ਸਾਰੇ ਵੀਰੋ ਵੇਖੋ ਉਹਨਾਂ ਦੇ ਘਰ ਦੇ ਨਿੱ ਨੇਕੇ ਨੇਕੇ ਜੀ ਵੇਖੋ ਸਾਰੇ ਹਾਂਜੀ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਖਤੇ ਸਰਦਾਰ ਸੁਰਜਨ ਸਿੰਘ ਦਾ ਬੇੜਾ ਬਹੁਤ ਜਾਲੀ ਮਿਹਨਤ ਦੇ ਸੱਤ ਟਰੈਕਟਰ ਉਹ ਦੂਜੇ ਇਕੱਠਾਂ ਬੰਨਣ ਵਾਲੇ ਹੋਰ ਵੀ ਕਈ ਸੰਦ ਬਣਾਏ ਆ ਉਦੋਂ ਮੈਡਮ ਜੀ ਆਣ ਕੇ ਇਹਨੂੰ ਸ਼ਾਬਾਸ਼ ਵੀ ਦਿੰਦੇ ਰਹੇ ਆ ਇਹ ਸ਼ਾਬਾਸ਼ ਪੁੱਤਰਾ ਜਿੰਨੀਆਂ ਇਕੱਠਾਂ ਬਣਾਏਗਾ ਤੇਰੇ ਨਾਲ ਸੰਯੋਗ ਕਰਦੇ ਆ ਆਣ ਕੇ ਇਹਨਾਂ ਦੇ ਘਰੋਂ ਚਾਹ ਵੀ ਪੀਂਦੇ ਰਹੇ ਆ ਅੱਜ ਦੁੱਖ ਦੀ ਘਟਨਾ ਹੋਈ ਆ ਅਜੇ ਕੋਈ ਨਹੀਂ ਪਹੁੰਚਿਆ ਜੀ ਬਹੁਤ ਜਿਆਦੀ ਦੁੱਖदाई ਘਟਨਾ ਸਾਰਿਆਂ ਨੂੰ ਫੋਨ ਕੀਤਾ ਕੋਈ ਜਾਂਦਾ ਮੇਰੀ ਤਵਰੀਲੀ ਹੋ ਗਈ ਆ ਕੋਈ ਜਾਂਦੇ ਅੱਜ ਅੱਜ ਛੁੱਟੀ ਰਹੇ ਆ ਕੋਈ ਜਾਂਦੇ ਸਰਦਾਰ ਭਗਵੰਤ ਮਾਨ ਦੇ ਨਾਲੇ ਗਏ ਆ ਉਥੇ ਰਾਜਾ ਸੰਸੀ ਆਏ ਨੇ ਕੋਈ ਜਾਂਦਾ ਚਰਨ ਕਰਨ ਗਏ ਆ ਜੇ ਵੀ ਵੇਖੋ ਵੀ ਇਲੈਕਸ਼ਨ ਦੇ ਵਿੱਚ ਵੀ ਡਿਊੜੀਆਂ ਲੱਗੀਆਂ ਡਿਊੜੀ ਦੌਰਾਨ ਵੇਖੋ ਕਿੰਨੀ ਘਰਨਾ ਵਾਪਰੀ ਆ ਤੇ ਡਿਊੜੀ ਛੱਡ ਕੇ ਵੀ ਆ ਸਕਦੇ ਆ ਸਰਕਾਰ ਚ ਵੀ ਘੰਟੇ ਨਾਲ ਮੁਲਾਜ਼ਮ ਹੁੰਦਾ ਭਾਵੇਂ ਡਿਊਟੀ ਆ ਐਚਡੀਐਮ ਜੀਬਲ ਨੂੰ ਇੱਥੇ ਪਹੁੰਚਣਾ ਚਾਹੀਦਾ ਸੀ ਜਾਂ ਡੀਸੀ ਸਾਹਿਬ ਨੂੰ ਪਹੁੰਚਣਾ ਚਾਹੀਦਾ ਇੱਥੇ ਆਣ ਕੇ ਵੇਖ ਕੇ ਇਹ ਦੁੱਖ ਭਰੀ ਘਟਨਾ ਦੇ ਵਿੱਚ ਸੰਜੋਗ ਕਰ ਲੋ ਸਾਡਾ ਬਹੁ ਨਗਰ ਕੀਰਤਨ ਨਿਕਲ ਰਿਹਾ ਸੀ ਅੱਜ ਨਗਰ ਕੀਰਤਨ ਦੇ ਵਿੱਚ ਵੀ ਸੰਗਤ ਸਾਰੀ ਆਣ ਕੇ ਸੰਯੋਗ ਦੀ ਜਿੜੀ ਫਾਇਰ ਬਗੇੜ 1 ਘੰਟੇ ਬਾਅਦ ਪਹੁੰਚੀ ਆ ਉਹਦੇ ਵਿੱਚ 5000 ਲੀਟਰ ਪਾਣੀ ਨਿਕਲਿਆ ਸਾਰਾ ਹੁਣ ਦੂਜੀ ਫਾਇਰ ਬਗੇੜ ਕਿਸੇ ਡੇਰੇ ਤੋਂ ਘਰ ਚ ਲਿਆਂਦੀ ਆ ਉਹ ਹੁਣ ਘਰ ਦੇ ਵਿੱਚ ਜਿਹੜਾ ਨੁਕਾਨ ਹੋਇਆ ਉਹਨੂੰ ਬਚਾਉਣ ਤੇ ਕੰਮ ਦਾ ਠੰਡੀਆਂ ਕਰੰਦੇ ਨੇ ਉਹ ਮੇਰੇ ਵੀਰ ਜੋ ਪੱਤਰਕਾਰ ਮੇਰੇ ਵੀਰ ਆਏ ਨੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਅਸੀਂ ਇਹਨਾਂ ਦੇ ਗੜੀ ਹੱਥ ਜੋੜਦੇ ਆ ਸਰਕਾਰ ਨੂੰ ਫੀਡ ਕਰੋ ਕਿ ਵੱਧ ਤੋਂ ਵੱਧ ਇਹਨਾਂ ਦੀ ਸਹਾਇਤਾ ਕੀਤੀ ਜਾਵੇ ਤਾਂ ਜੀ ਕੀ ਕੀ ਡਿਮਾਂਡ ਆਉਣ ਫਿਰ ਹਾਂਜੀ ਕੀ ਮੰਗ ਕਰਦੇ ਸਰਕਾਰ ਤੋਂ ਹੋਣੇ ਦੇਖੋ ਜੀ ਕਿੰਨਾ ਮਹੀਨਾ ਦੀ ਕਮਾਈ ਆ ਵੀਰ ਦੀ ਸਾਡੇ ਦੀ ਜਿਉਂ ਖੇਤੀ ਉਹ ਝੋਨੇ ਦੀ ਖਤਮ ਹੋਈ ਆ ਬਿੱਲਰ ਫੇਰ ਕੇ ਉਹ ਸਾਰਾ ਕੁਝ ਕਰਕੇ ਇਕੱਠਾ ਬੰਨ ਕੇ ਇਕੱਟੀਆਂ ਕਰਕੇ ਜੱਟ ਜੀਮੇਦਾਰ ਦੇ ਕਹਿ ਕੇ ਵੀ ਚਲੋ ਪ੍ਰਾੜੀ ਨੂੰ ਆਗਣਾ ਲਾਇਓ ਇਹ ਗੁਰਤੀ ਵੀਰ ਮੇਰਾ ਰਾਜ ਆਗੇ ਜਟਾਂ ਦੇ ਘਰ ਕਹਿੰਦਾ ਹੁੰਦਾ ਸੀ ਪ੍ਰਾੜੀ ਨੂੰ ਆਗਣਾ ਲਾਇਓ ਇਹ ਮੈਂ ਇਕੱਠਾ ਬੰਨਣੀਆਂ ਜੋ ਚਲੋ ਜੀ ਇਹਦਾ ਵੀਰ ਨੇ ਸਾਰਿਆਂ ਨੇ ਸਹਿਯੋਗ ਦਿੱਤਾ ਘਟੋ ਘਟ ਵੀਰ ਨੇ ਟਾਈਟੈਂਸੋ ਖੇਲਣੀਆਂ ਇਕੱਠਾਂ ਪੰਨ ਕੇ ਜਮਾ ਦਿੱਤੀਆਂ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਉਦੋਂ ਮੈਡਮ ਨਾਲ ਟੀਮਾ ਰੋ ਜਾਣ ਕੇ ਤੇ ਘਰ ਆਣ ਕੇ ਚਾਹ ਪੀਂਦੇ ਸੀ ਐਸਫਪੀਓ ਸਾਹਿਬ ਵੀ ਸਾਰੇ ਜਿੰਨੇ ਪੁਲਿਸ ਮਹਿਕਮਾ ਜਿੰਨੇ ਖੇਤੀਬਾੜੀ ਦੇ ਮਹਿਕਮੇ ਸਾਰੇ ਹੁੰਦੇ ਰਹੇ ਜਿਹੜੇ ਆ ਬੀ ਬਹੁਤ ਵਧੀਆ ਕੁਤਰਾ ਕੰਮ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ